ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਭਰਾ ਬਰਨਾਲਾ, ਠੀਕ ਹੈ ਨਾ। ਬਾਈ ਕੋਲ ਦੋ ਗਾਵਾਂ ਤੋਕੜ ਗੱਭਣ ਤੇ ਇੱਕ ਤੋਕੜ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਗੁਰਜੰਟ ਸਿੰਘ।
ਪਿੰਡ?
ਨੈਣੇਵਾਲ ਜੀ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ ਵੀ ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ ਆਪਣੀ ਇੱਧਰਲੀ ਦੀ ਸਿਰੇ ਵਾਲੀ।
ਆਹ ਗਈ। ਇਹ ਬੈੜ 5 ਮਹੀਨਿਆਂ ਦੀ ਗੱਭਣ ਆਈ।
ਹਾਂਜੀ।
5 ਮਹੀਨਿਆਂ ਦੀ ਗੱਭਣ ਆ, 9 ਕਿਲੋ ਦੁੱਧ ਆਈ।
ਹਾਂਜੀ। 9 ਲੀਟਰ ਦੁੱਧ ਆ।
ਹਾਂਜੀ।
ਠੀਕ ਆ। ਤੇ ਰੇਟ ਭਰਾ ਦਾ?
ਮੁੱਲ ਹੈਗਾ ਜੀ 45,000।
ਠੀਕ ਹੈ ਜੀ।
43 ਦੀ ਜਮਾ ਹਾਂ ਨਹੀਂ ਹੈ ਜੀ ਆਪਣੀ, ਵੀ 100 ਛੋੜ ਹੀ ਕਰਨੀ ਹੈ 43।
ਠੀਕ ਹੈ ਜੀ। ਇਹ ਕਿਵੇਂ ਏਖੜ ਉਖੜ ਕਿਵੇਂ ਕਹਿੰਦੇ ਸੀ ਉਹ?
ਆਪਾਂ ਕਿਸੇ ਪਸ਼ੂ ਦੇ ਆਪਣੇ ਏਖੜ ਨਹੀਂ ਲੱਗੀ ਵੀ, ਚਾਹੇ 4 ਦਿਨ ਚੋ ਲੈਣ।
ਅੱਛਾ ਜੀ। ਚਾਰ ਚਾਰ ਡੰਗ ਚਲਾਉਣਾ।
ਹਾਂ, ਡੰਗ ਛੱਡ ਕੇ, ਹਾਂ ਡੰਗ ਛੱਡ ਕੇ ਵੀਡੀਓ ਬਣਾਈ ਜਾਂਦੇ ਆ, ਆਪਾਂ ਕੋਈ ਡੰਗ ਨਹੀਂ ਛੱਡਿਆ ਇਹਨਾਂ ਨੂੰ।
ਹਾਂ। ਠੀਕ ਹੈ ਜੀ।
ਜਿਵੇਂ ਸਵੇਰੇ 6 ਵਜੇ ਦੀਆਂ ਚੋਈਆਂ ਆਉਂਦੀਆਂ, ਹੁਣ 6 ਵਜੇ ਫੇਰ ਚੋਣੀਆਂ।
ਠੀਕ ਹੈ ਜੀ। ਤੋਰ ਦੋ ਭਰਾ।
ਠੀਕ ਹੈ।
ਰੇਟ ਦੁਬਾਰਾ ਇੱਕ ਵਾਰ ਫੇਰ ਦੱਸ ਦਿਓ।
ਮੁੱਲ 45,000 ਆਈ, 43 ਦੀ 100 ਰੁਪਇਆ ਛੋੜ ਕਰ ਦਿਆਂਗੇ 43।
ਦੇਣੀ ਕਿੰਨੇ ਦੀ ਹੈ? ਠੀਕ ਹੈ ਜੀ। 43 ਦੀ ਬਾਈ ਕਹਿੰਦੇ ਦੇਣੀ ਆ। ਥਣ ਤੁਹਾਨੂੰ ਚੈੱਕ ਕਰ ਸਕਦੇ। ਇੱਧਰ ਲਿਓ ਭਰਾ ਸਾਹਮਣੇ ਮਾੜਾ ਜਿਹਾ ਮੋੜ ਦੇ ਤੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ। ਲਓ ਜੀ ਤੁਹਾਨੂੰ ਕੱਦ ਵੱਡ ਦਿਖਾਣਾ, ਗੱਭਣ ਤੋਕੜ ਗਾਂ। ਠੀਕ ਹੈ ਜੀ। 43,000 ਰੁਪਏ ਬਾਈ ਨੇ ਹਾਂ ਜਾਂ ਨਾ ਕਹਿਤਾ।
ਪੂਰੀ ਫੁੱਲ ਜਾਤ ਬਰੀਡ ਵਾਲੀ ਵੱਛੀ ਆਈ।
ਠੀਕ ਹੈ। ਦੂਜੇ ਸੂਏ ਨੂੰ ਗੱਭਣਾ ਹੈ।
ਹਾਂਜੀ, ਦੂਜੇ ਨੂੰ ਗੱਭਣ,
ਲਓ ਜੀ ਚੰਗਾ ਕੱਦ ਵੱਡਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਜਿੰਨਾ ਬਾਈ ਕਹਿੰਦਾ ਦੁੱਧ ਦੱਸਿਆ ਉਨਾ ਹੀ ਹੋਊਗਾ, ਇਹ ਨਹੀਂ ਵੀ ਚਾਰ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦੇ।
ਚਾਹੇ 4 ਡੰਗ ਚੋ ਕੇ ਲੈ ਜਾਣ ਜੀ।
ਠੀਕ ਹੈ ਜੀ। ਹਾਂਜੀ ਬਾਈ ਦੂਜੀ ਵੈੜ ਦੱਸੋ ਜਾਣਕਾਰੀ।
ਇਹ 4 ਮਹੀਨਿਆਂ ਦੀ ਗੱਭਣ ਆਈ, ਫਾਰਮ ਦੀ ਬੈੜ ਆਈ ਵੱਡੀ।
ਹਾਂਜੀ। ਠੀਕ ਹੈ ਜੀ।
ਇਹਦਾ ਮੁੱਲ ਹੈਗਾ 50,000।
ਠੀਕ ਹੈ ਜੀ।
ਇਹ 45,000 ਰੁਪਏ ਦੀ ਆਪਾਂ ਹਾਂ ਨਹੀਂ ਆਈ, ਇਹਦੇ ਚ 100 ਰੁਪਏ ਛੋੜ ਕਰਾਂਗੇ।
ਠੀਕ ਹੈ। ਤੇ ਦੁੱਧ
ਦੁੱਧ 10 ਲੀਟਰ ਆਈ ਇਹਦੇ ਥੱਲੇ।
10 ਲੀਟਰ, ਦੁੱਧ 10 ਲੀਟਰ ਭਰਾ ਚੈੱਕ ਕਰ ਸਕਦੇ ਹੋ।
ਹਾਂਜੀ,
ਲਓ ਜੀ ਚੰਗੀ ਪਲੀ ਪਲੋਸੀ ਹੈਗਾ ਤੇ ਰੇਟ ਭਰਾ ਨੇ ਆਪਾਂ ਨੂੰ ਜਮਾ ਜਾਇਜ਼ ਦਾ ਜਾਇਜ਼ ਦੱਸਿਆ ਭਰਾ। ਠੀਕ ਹੈ ਨਾ। ਲਓ ਜੀ ਤੋਰਾ ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ ਮੋੜ ਲਓ ਜੀ, ਮੋੜ ਲਓ। ਚੰਗੀ ਪਲੀ ਪਲੋਸੀ ਹੈਗਾ।
ਇਹ ਵੀ ਪੂਰੀ ਜਾਤ ਵਾਲੀ ਵੱਛੀ ਆ ਬਈ,
ਠੀਕ ਹੈ ਜੀ। ਠੀਕ ਹੈ। ਬੰਨ ਦਿਓ ਜੀ, ਬੰਨ ਦਿਓ। ਲਓ ਜੀ। ਲਓ ਜੀ ਲੇਵਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ ਨਾ। ਠੀਕ ਹੈ ਜੀ।
ਪੂਰੀਆਂ ਸਾਰੀਆਂ ਠੰਡੀਆਂ ਸੀਲ ਆਈ ਬਾਈ, ਕਿਸੇ ਨੂੰ ਭਰੋਸਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਵੀ ਤੀਜੇ ਨੰਬਰ ਵਾਲੀ।
ਇਹ ਤੋਕੜ ਆਈ, ਇਹ ਉਹ ਬੱਚਾ ਖੜਾ ਹੀ ਇਹਦਾ, ਚਾਹੇ 2 ਮਹੀਨਿਆਂ ਦਾ ਰੱਖ ਲਓ, ਢਾਈਆਂ ਦਾ ਰੱਖ ਲਓ।
ਹਾਂਜੀ। ਵਾਹ ਬਸ ਜੀ। ਠੀਕ ਹੈ ਜੀ।
ਦੁੱਧ ਹੈਗਾ ਇਹਦੇ ਥੱਲੇ 12 ਲੀਟਰ।
ਦੁੱਧ 12 ਲੀਟਰ।
ਹਾਂਜੀ, ਰੇਟ 35,000 ਹੈ।
ਤੇ ਰੇਟ ਭਰਾ ਅੱਜ ਪਹਿਲੇ ਦੱਸ ਦਿਓ। ਠੀਕ ਹੈ। ਮਾਣ ਤਾਣ ਹੋਰ ਮਾੜਾ ਮੋਟਾ।
1000 ਖੰਡ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਲੇਵਾ ਕਰਮਾਂ ਵਾਲੀ ਦਾ। ਇਹ ਤੋਕੜਾ ਟੀਕਾ ਟੂਕਾ ਨਹੀਂ ਭਰਾਵਾ?
ਨਾ ਜੀ,
ਠੀਕ ਹੈ।
ਠੀਕ ਹੈ ਜੀ,
ਆਪਾਂ ਗੱਪ ਮਾਰ ਕੇ ਦੇਣੀ ਨਹੀਂ, ਆਪਾਂ ਨੂੰ ਅਗਲੇ ਨੇ ਖਾਲੀ ਕਿਹਾ, ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ, ਹੱਕ ਵੀ ਬਣਦਾ। ਲਓ ਜੀ, ਰੋਕ ਲਓ ਭਰਾ ਇੱਕ ਮਿੰਟ, ਮੈਂ ਦਿਖਾ ਦਾਂ ਮਾਰ ਕੇ। ਲਓ ਜੀ, ਫੇਸ ਕੁਆਲਿਟੀ। ਲਓ ਜੀ,
ਬਹੁਤ ਠੰਡੀ ਆਈ ਇਹ ਵੀ, ਚਾਹੇ ਚਾਰ ਡੰਗ ਚ ਹੋਈ ਜਾਵੇ ਬਾਈ।
ਚਾਹੇ ਦੋ ਡੰਗ ਤਿੰਨ ਡੰਗ ਚੋਲੇ ਜੀ। ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਹੈਗਾ ਇਹਨੂੰ ਘੰਡਾ ਬੰਨ ਅਫਸਰ, ਸੌਰੀ, ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਦੋ ਤੋਕੜ ਗੱਭਣ, ਇੱਕ ਤੋਕੜ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.